ਬੀਤੇ ਦਿਨ ਪ੍ਰਸਿੱਧ ਐਂਕਰ ਮਨਜੀਤ ਜੀਤੀ ਛੋਕਰਾਂ ਵਾਲਾ ਦੀ ਭਰ ਜਵਾਨੀ ਵਿੱਚ ਅਚਨਚੇਤ ਮੌਤ ਹੋਣ ਨਾਲ ਹਰ ਇਨਸਾਨ ਦੇ ਮਨ ਤੇ ਡੂੰਘੀ ਸੱਟ ਵੱਜੀ। ਅੱਜ ਪਿੰਡ ਛੋਕਰਾਂ ਵਿਖੇ ਜੀਤੀ ਛੋਕਰਾਂ ਵਾਲੇ ਦੇ ਪਰਿਵਾਰ, ਰਿਸ਼ਤੇਦਾਰ ਅਤੇ ਸਕੇ ਸੰਬੰਧੀਆਂ ਵੱਲੋਂ ਬਹੁਤ ਹੀ ਦੁਖੀ ਮਨ ਨਾਲ ਸੰਸਕਾਰ ਕੀਤਾ ਗਿਆ। ਇਸ ਮੌਕੇ ਪ੍ਰਸਿੱਧ ਕਲਾਕਾਰ ਬੂਟਾ ਮੁਹੰਮਦ, ਰਣਜੀਤ ਰਾਣਾ, ਕਮਲ ਕਟਾਣੀਆਂ, ਨਰਿੰਦਰ ਬੰਗਾ, ਬਲਰਾਜ ਬਿਲਗਾ, ਸੱਤੀ ਖੋਖੇਵਾਲੀਆ, ਦੀਪਾ ਮੀਓਵਾਲ, ਸੁੱਖਾ ਰਾਮ ਸਰੋਏ, ਐਂਕਰ ਕਾਲਾ ਟਿੱਕੀਆਂ ਵਾਲਾ, ਮੱਖਣ ਸ਼ੇਰਪੁਰੀਆ, ਦਵਿੰਦਰ ਦਿਆਲਪੁਰੀ, ਉਸਤਾਦ ਸੁੱਚਾ ਸਵਰੀ, ਮਹਿੰਦਰ ਮਹੇੜੂ, ਆਰ.ਕੇ. ਮਹਿੰਦੀ, ਜ਼ਮੀਨ ਅਖਤਰ, ਆਰ.ਡੀ. ਸਾਗਰ, ਦੀਪਕ ਬਾਲੀ, ਗੁਰਦਾਸ ਕੈੜਾ, ਅਸ਼ੋਕ ਹਰਸ਼ ਫਲੌਰੀਆ, ਮੀਕਾ ਮਸਾਣੀ, ਦਾਰਾ ਸਾਊਂਡ, ਸਾਈਂ ਪੱਪਲ ਸ਼ਾਹ, ਕੁਲਜੀਤ ਸਰਹਾਲ ਅਤੇ ਸੈਂਕੜੇ ਸੰਗੀਤਕ ਪਰਿਵਾਰ, ਕਲਾਕਾਰ, ਗੀਤਕਾਰ, ਰਾਜਨੀਤਿਕ, ਸਮਾਜਿਕ, ਧਾਰਮਿਕ ਅਤੇ ਪ੍ਰਸ਼ਾਸਨਿਕ ਅਧਿਕਾਰੀ ਮ੍ਰਿਤਕ ਦੇਹ ਜੀਤੀ ਛੋਕਰਾਂ ਵਾਲੇ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਏ।
ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ ਸਤਿਨਾਮ ਸਤਿਨਾਮ। ਸਾਰੇ ਪਿੱਛੇ ਪਿੱਛੇ ਹੋ ਜਾਓ ਥੋੜ੍ਹਾ ਥੋੜ੍ਹਾ ਜੀ, ਹੋ ਜਾਓ, ਥੋੜ੍ਹਾ ਹੋ ਜਾਓ।
ਛੋਟੇ ਅਮਰਦਾਸ ਰਾਮਦਾਸਾਂ ਹੋਈ ਸਹਾਈ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਰਾਈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਕੁ ਜਾਈ, ਗੁਰੂ ਤੇਗ ਬਹਾਦਰ ਸਿਮਰਿਐ, ਕਰਣਾਉ ਦਿਆਵੇ ਧਾਇ ਦਸਵੇਂ ਪਾਤਸ਼ਾਹ।
ਸਾਈਡ ਤੇ ਲਾ ਦੇ, ਇੱਕ ਪਾਸੇ, ਇੱਧਰਲੇ ਪਾਸੇ ਲਾ ਦੇ।
ਅੱਜ ਬਹੁਤ ਦੁੱਖ ਦੀ ਘੜੀ ਆ। ਅੱਜ ਅਸੀਂ ਛੋਕਰਾ ਪਿੰਡ ਦੇ ਵਿੱਚ ਜੀਤੀ ਭਾਜੀ ਸਾਡਾ ਭਰਾ ਅੱਜ ਸਦਾ ਲਈ ਸਾਡੇ ਤੋਂ ਵਿਛੜ ਗਿਆ। ਪੂਰੇ ਸੰਗੀਤ ਜਗਤ ਨੂੰ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਹੋਰ ਤਾਂ ਹੁਣ ਕੁਝ ਨਹੀਂ ਕਹਿ ਸਕਦੇ, ਬਸ।